ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ 32 ਸਾਲਾਂ ਤੋਂ ਸਰਕਾਰੀ ਕਰਮਚਾਰੀ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੇ ਕੋਰਟ ਕੇਸ ਕਰਕੇ ਦਿਵਾਉਣ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਇਸ ਲਈ ਮੈਂਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਫਰਮ ਬਣਾਈ ਹੋਈ ਹੈ। 1/1/2006 ਤੋਂ 30/11/2011 ਤੱਕ ਰਿਟਾਇਰਡ ਹੋਣ ਵਾਲੇ ਕਰਮਚਾਰੀ, ਜਿਨ੍ਹਾਂ ਦੀ ਕੁੱਲ ਸੇਵਾ 33 ਸਾਲ ਤੋਂ ਘੱਟ ਹੈ, ਉਹ 25 ਸਾਲ ਦੀ ਸੇਵਾ ਤੇ ਪੈਨਸ਼ਨ ਦਾ 50% ਹਿੱਸਾ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਸੰਪਰਕ ਕਰਨ। ਇਸ ਸੰਬੰਧੀ CWP number 7239 of 2015 ਲਾਭ ਸਿੰਘ ਧਾਲੀਵਾਲ ਅਤੇ ਹੋਰ ਬਨਾਮ ਪੰਜਾਬ ਸਰਕਾਰ ਦਾ ਫੈਸਲਾ 18/12/2019 ਨੂੰ ਹੋ ਚੁੱਕਾ ਹੈ। ਇਸ ਫੈਸਲੇ ਵਿਰੁੱਧ ਸਰਕਾਰ ਨੇ LPA number 691 of 2020 State of Punjab versus Labh Singh Dhaliwal ਪਾਈ ਹੋਈ ਹੈ, ਜਿਸ ਦੀ ਨੈਕਸਟ ਹੀਅਰਿੰਗ 15/10/2024 ਹੈ। ਇਸ ਲਈ 33 ਸਾਲ ਤੋਂ ਘੱਟ ਸੇਵਾ ਵਾਲੇ ਕਰਮਚਾਰੀ 25 ਸਾਲ ਦੀ ਸੇਵਾ ਤੇ ਫੁੱਲ ਪੈਨਸ਼ਨ ਲਾਭ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ 90410 13814 ਤੋਂ 19 6 ਲਾਈਨ ਤੇ ਸੰਪਰਕ ਕੀਤਾ ਹੈ।